ਸਤਿ ਸ੍ਰੀ ਅਕਾਲ ਜੀ। ਜਿਉਂ-ਜਿਉਂ ਸਾਡੇ ਜਾਣ ਦਾ ਸਮਾਂ ਨੇੜੇ ਆਉਂਦਾ ਜਾਂਦਾ, ਤਿਉਂ-ਤਿਉਂ ਨਵੀਆਂ ਚੀਜ਼ਾਂ ਪਤਾ ਲੱਗ ਰਹੀਆਂ ਨੇ। ਇਹ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਸ ਨੂੰ ਖੂਨੀ ਦਰਵਾਜ਼ਾ ਕਿਹਾ ਜਾਂਦਾ ਹੈ। ਪਰ ਇਸ ਦਾ ਜੋ ਨਾਮ ਉਸ ਵਕਤ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ, ਉਹ ਸੀਗਾ ਰੋਸ਼ਨ ਦਰਵਾਜ਼ਾ। ਲਾਹੌਰ ਦੇ 12 ਗੇਟ ਸਨ। 12 ਗੇਟਾਂ ਦੇ ਵਿੱਚੋਂ ਜਦੋਂ ਕੋਈ ਕਰਫਿਊ ਵਗੈਰਾ ਲੱਗਦਾ ਜਾਂ ਕੋਈ ਸਖਤੀ ਹੁੰਦੀ ਕਿਸੇ ਤਰ੍ਹਾਂ ਦੀ, ਤਾਂ 11 ਗੇਟ ਬੰਦ ਕਰ ਦਿੱਤੇ ਜਾਂਦੇ ਸਨ ਅਤੇ ਇਹ ਇੱਕ ਗੇਟ ਅਜਿਹਾ ਸੀ ਜੋ ਕਦੇ ਵੀ ਬੰਦ ਨਹੀਂ ਹੁੰਦਾ ਸੀ। ਕਿਉਂ? ਕਿਉਂਕਿ ਇੱਕ ਤਾਂ ਇਸ ਪਾਸੇ ਦਰਿਆ ਰਾਵੀ ਸੀ, ਦੂਜਾ ਇਸ ਪਾਸੇ ਮਸਜਿਦ, ਸ਼ਾਹੀ ਮਸਜਿਦ ਸੀ, ਤੀਜਾ ਇਸ ਪਾਸੇ ਗੁਰਦੁਆਰਾ ਸੀ। ਇਸ ਕਰਕੇ ਇਹ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ। ਇਸ ਨੂੰ ਕਹਿੰਦੇ ਸਨ ਰੌਸ਼ਨ ਦਰਵਾਜ਼ਾ। ਖੂਨੀ ਦਰਵਾਜ਼ਾ ਇਸ ਨੂੰ ਤਾਂ ਕਿਹਾ ਜਾਣ ਲੱਗਿਆ, ਜਾਂ ਮਨਹੂਸ ਦਰਵਾਜ਼ਾ ਵੀ ਇਸ ਨੂੰ ਤਾਂ ਕਿਹਾ ਜਾਣ ਲੱਗਾ, ਕਿਉਂਕਿ ਇਸ ਜਗ੍ਹਾ 'ਤੇ ਕੰਵਲ ਨੌ ਨਿਹਾਲ ਸਿੰਘ ਦਾ ਕਤਲ ਹੋਇਆ ਸੀਗਾ। ਉਹ ਕਿਸ ਤਰ੍ਹਾਂ ਹੋਇਆ ਸੀ? ਜੋ ਜਿਸ ਜਗ੍ਹਾ ਦੇ ਉੱਪਰ ਮੈਂ ਇਸ ਟਾਈਮ ਖੜ੍ਹਾ, ਇਹ ਸਾਰੀ ਜਗ੍ਹਾ ਇੱਥੇ ਰਾਵੀ ਦਰਿਆ ਸੀਗਾ। ਰਾਵੀ ਦਰਿਆ ਇੱਥੋਂ ਦੀ ਨਾਲ ਇਹਦੇ ਵਗਦਾ ਹੁੰਦਾ ਸੀ ਅਤੇ ਕੰਵਲ ਨੌ ਨਿਹਾਲ ਸਿੰਘ ਅੰਦਰੋਂ ਆਉਂਦੇ ਨੇ, ਰਾਵੀ ਦਰਿਆ ਦੇ ਵਿੱਚ ਇਸ਼ਨਾਨ ਕਰਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਉਹ ਇੱਥੋਂ ਰਾਵੀ ਦੇ ਵਿੱਚੋਂ ਨਿਕਲ ਕੇ ਅੰਦਰ ਜਾਣ ਲਈ ਬਾਹਰ ਨਿਕਲਦੇ ਨੇ, ਇਸ ਜਗ੍ਹਾ 'ਤੇ ਆਉਂਦੇ ਨੇ, ਤਾਂ ਫਿਰ ਜਿਹੜੇ ਡੋਗਰੇ ਸੀਗੇ ਉਹਨਾਂ ਨੇ ਉੱਪਰੋਂ ਛੱਜਾ ਡੇਗ ਦਿੱਤਾ। ਇਸ ਜਗ੍ਹਾ ਤੋਂ ਛੱਜਾ ਡੇਗਿਆ ਤਾਂ ਕੰਵਲ ਨੌ ਨਿਹਾਲ ਸਿੰਘ ਜੋ ਉਹ ਫੱਟੜ ਹੋ ਗਏ ਅਤੇ ਉਹਨਾਂ ਨੂੰ ਚੱਕ ਕੇ, ਫੱਟੜ ਹੋਇਆਂ ਨੂੰ ਖਿੱਚ ਕੇ ਇਸ ਕਮਰੇ ਦੇ ਵਿੱਚ ਅੰਦਰ ਲਿਜਾਇਆ ਗਿਆ। ਇਹ ਕਮਰਾ ਤੁਸੀਂ ਦੇਖ ਸਕਦੇ ਹੋ, ਇਸ ਕਮਰੇ ਦੇ ਅੰਦਰ ਲਿਜਾਇਆ ਗਿਆ ਅਤੇ ਅੰਦਰ ਉਹਨਾਂ ਦੇ ਨਾਲ ਜੋ ਉਹਨਾਂ ਦੇ ਪਰਿਵਾਰ ਮੈਂਬਰ ਸਨ ਜਾਂ ਬੱਚੇ ਸਨ, ਉਹਨਾਂ ਸਭ ਨੂੰ ਵੀ ਇਸੇ ਗੇਟ ਰਾਹੀਂ ਖਿੱਚ ਕੇ ਲਿਆਂਦਾ ਗਿਆ ਅਤੇ ਇਸ ਕਮਰੇ ਦੇ ਅੰਦਰ ਵਾੜ ਕੇ ਬੇਰਹਿਮੀ ਨਾਲ ਸਭ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾਂਦਾ ਹੈ ਕਿ ਕਮਲ ਨੌ ਨਿਹਾਲ ਸਿੰਘ ਨੂੰ ਬਹੁਤ ਬੇਦਰਦੀ ਦੇ ਨਾਲ ਮਾਰਿਆ ਗਿਆ ਸੀ ਅਤੇ ਉਹਨਾਂ ਦੇ ਛੋਟੇ-ਛੋਟੇ ਮਾਸੂਮ ਬੱਚੇ ਜਾਂ ਇਸਤਰੀਆਂ, ਲੇਡੀਜ਼ ਜੋ ਵੀ ਸੀ, ਉਹ ਸਭ ਨੂੰ ਇਹਦੇ ਅੰਦਰ ਲਿਆ ਕੇ ਕਤਲ ਕਰ ਦਿੱਤਾ ਗਿਆ ਸੀਗਾ। ਦੱਸਿਆ ਜਾਂਦਾ ਹੈ, ਕੱਲ੍ਹ ਸ਼ਾਮ ਦੱਸਿਆ ਹੈਗਾ, 1947 ਤੋਂ ਬਾਅਦ ਇਹ ਕਮਰਾ ਕਦੇ ਖੁੱਲ੍ਹਿਆ ਨਹੀਂ ਹੈਗਾ। ਇਸ ਨੂੰ ਜਿੰਦਾ ਲੱਗਿਆ। ਖੋਲ੍ਹਦੇ ਹੋਣਗੇ ਕਦੇ ਇੱਕ ਅੱਧੀ ਵਾਰੀ ਕਿਸੇ ਨੇ ਖੋਲ੍ਹਿਆ ਹੋਊਗਾ ਮੁਲਾਜ਼ਮ ਨੇ, ਪਰ ਪਰਮਾਨੈਂਟਲੀ ਇਹ ਕਦੇ ਖੁੱਲ੍ਹਿਆ ਨਹੀਂ ਹੈਗਾ, ਕਿਉਂਕਿ ਇਹਦੇ ਅੰਦਰ ਅੱਜ ਵੀ ਉਹ ਖੂਨ ਦੇ ਧੱਬੇ ਕੰਧਾਂ ਦੇ ਉੱਪਰ ਉਸੇ ਤਰ੍ਹਾਂ ਹੀ ਦੇਖੇ ਜਾ ਸਕਦੇ ਨੇ।
ਜਦੋਂ ਕੰਵਲ ਨੌ ਨਿਹਾਲ ਸਿੰਘ ਦਾ ਕਤਲ ਹੋਇਆ ਅਤੇ ਉਸਦੇ ਸਾਰੇ ਪਰਿਵਾਰ ਮੈਂਬਰਾਂ ਨੂੰ ਵੀ ਇਸ ਕਮਰੇ ਦੇ ਅੰਦਰ ਲਿਆ ਕੇ ਇੱਥੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ, ਤਾਂ ਉਸ ਟਾਈਮ ਸਿੱਖ ਰਾਜ ਦਾ ਪੂਰੀ ਤਰ੍ਹਾਂ ਅੰਤ ਹੋ ਗਿਆ। ਇਹ ਕਮਰਾ ਉਹ ਕਮਰਾ ਹੈਗਾ ਜਿਸ ਕਮਰੇ ਦੇ ਵਿੱਚ ਸਿੱਖ ਰਾਜ ਦਾ ਅੰਤ ਹੋਇਆ। ਇਹ ਉਹ ਦਰਵਾਜ਼ਾ ਹੈ ਜੋ ਇੱਕ ਵਾਰੀ ਬੰਦ ਹੋਇਆ ਤਾਂ ਮੁੜ ਕੇ ਅੱਜ ਤੱਕ ਕਦੇ ਖੁੱਲ੍ਹਿਆ ਨਹੀਂ। ਪਹਿਲਾਂ ਕੀ ਹੁੰਦਾ ਸੀਗਾ, ਲਾਹੌਰ ਦੇ 11 ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸਨ ਐਮਰਜੈਂਸੀ ਦੇ ਟਾਈਮ 'ਤੇ, ਅਤੇ ਇੱਕ ਦਰਵਾਜ਼ਾ, ਇਹ ਰੌਸ਼ਨ ਦਰਵਾਜ਼ਾ, ਹਮੇਸ਼ਾ ਖੁੱਲ੍ਹਾ ਰਹਿੰਦਾ ਸੀ, ਕਦੇ ਬੰਦ ਨਹੀਂ ਹੁੰਦਾ ਸੀ। ਪਰ ਜਿਉਂ ਇੱਥੇ ਇਹ ਕਤਲ ਦੀ ਸਾਜ਼ਿਸ਼ ਹੈ ਜਿਹੜੀ ਉਹ ਰਚੀ ਗਈ, ਉਸ ਤੋਂ ਬਾਅਦ ਇਹ ਦਰਵਾਜ਼ੇ ਨੂੰ ਪਰਮਾਨੈਂਟਲੀ ਬੰਦ ਕਰ ਦਿੱਤਾ ਗਿਆ ਅਤੇ 11 ਦਰਵਾਜ਼ੇ ਲਾਹੌਰ ਦੇ ਕਦੇ ਬੰਦ ਨਹੀਂ ਹੋਏ, ਉਹ ਹਮੇਸ਼ਾ ਖੁੱਲ੍ਹੇ ਰਹੇ। ਇਹ ਕਹਾਣੀ ਹੈ ਜੋ ਨਵੀਂ ਪਤਾ ਲੱਗੀ ਹੈ ਅਤੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਇਹ ਸਾਰੀ ਕਹਾਣੀ ਸਾਂਝੀ ਕੀਤੀ ਸੀ। ਇਹ ਕੁਛ ਨਵੀਆਂ ਗੱਲਾਂ ਸੀ ਜੋ ਮੈਨੂੰ ਪਤਾ ਲੱਗੀਆਂ, ਤਾਂ ਮੈਂ ਇਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਹੁਣ ਹੈ ਅੱਗੇ ਗੁਰੂ ਅਰਜਨ ਦੇਵ ਜੀ ਮਹਾਰਾਜ ਜਿੱਥੇ ਸ਼ਹੀਦ ਹੋਏ, ਜਿੱਥੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਸੀਹੇ ਦਿੱਤੇ ਗਏ ਸਨ, ਤਾਂ ਉਹ ਜਗ੍ਹਾ ਸੀਗੀ ਲਾਹੌਰ ਦੇ ਵਿੱਚ ਚੰਦੂ ਦਾ ਘਰ। ਉਸ ਨੂੰ ਲਾਲ ਖੂਹੀ ਜਾਂ ਲਾਲ ਖੂਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਕਿਉਂਕਿ ਉੱਥੇ ਖੂਹ ਸੀਗਾ ਚੰਦੂ ਦਾ ਅਤੇ ਚੰਦੂ ਲਾਲ ਉਸਦਾ ਨਾਮ ਸੀ, ਇਸ ਲਈ ਲਾਲ ਦਾ ਖੂਹ ਯਾਨੀ ਕਿ ਲਾਲ ਖੂਹ ਬਣ ਗਿਆ। ਉਹਦੀ ਜਿੰਨੀ ਹਵੇਲੀ ਸੀ ਉਹ ਇੱਕ ਕੋਰਨਰ ਤੋਂ ਲੈ ਕੇ ਬਾਜ਼ਾਰ ਦੇ ਦੂਜੇ ਕੋਰਨਰ ਤੱਕ ਗਲੀ ਦੇ ਸਾਰੇ ਫੈਲੀ ਹੋਈ ਸੀ, ਅਤੇ ਉਸ ਹਵੇਲੀ ਦੇ ਵਿੱਚ ਹੀ ਕੋਰਨਰ ਦੇ ਉੱਪਰ ਜਿੱਥੇ ਖੂਹ ਸੀਗਾ ਉੱਥੇ ਗੁਰੂ ਮਹਾਰਾਜ ਨੂੰ ਤਸੀਹੇ ਦਿੱਤੇ ਗਏ ਸਨ। ਅਤੇ ਅੱਜ ਇੱਕ ਛੋਟਾ ਜਿਹਾ ਸਿਰਫ ਇੱਕ ਮੰਦਰ ਟਾਈਪ ਰਹਿ ਗਿਆ ਜੋ ਕੰਧ ਦੇ ਉੱਪਰ ਹੈ ਅਤੇ ਕੋਰਨਰ ਦੇ ਵਿੱਚ ਬਣਿਆ ਹੋਇਆ। ਉੱਥੇ ਤਸੀਹੇ ਦਿੱਤੇ ਗਏ। ਇਸ ਜਗ੍ਹਾ 'ਤੇ ਲਿਆ ਕੇ ਜਦੋਂ ਗੁਰੂ ਮਹਾਰਾਜ ਜੀ ਦਾ ਸਰੀਰ ਪੂਰੀ ਤਰ੍ਹਾਂ ਛਲਨੀ ਛਲਨੀ ਹੋ ਗਿਆ ਛਾਲਿਆਂ ਦੇ ਨਾਲ, ਤਾਂ ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਲਿਆਂਦਾ ਗਿਆ ਰਾਵੀ ਦੇ ਕਿਨਾਰੇ। ਗੁਰੂ ਮਹਾਰਾਜ ਨੇ ਕਿਹਾ ਕਿ ਮੈਂ ਇਸ਼ਨਾਨ ਕਰਨਾ, ਤਾਂ ਪਹਿਲਾਂ ਉਹਨਾਂ ਨੇ ਇਸ਼ਨਾਨ ਕੀਤਾ। ਖੂਹ ਹੈ ਜੋ ਮੈਂ ਤੁਹਾਨੂੰ ਦਿਖਾਵਾਂਗਾ ਹੇਠਾਂ, ਉਹ ਪੁਰਾਤਨ ਖੂਹ ਹੈਗਾ ਅਤੇ ਦਰਸ਼ਨ ਕਰਿਓ। ਉਹ ਖੂਹ ਦੇ ਵਿੱਚ ਇਸ਼ਨਾਨ ਕੀਤਾ। ਉਸ ਤੋਂ ਬਾਅਦ ਚੰਦੂ ਪਾਪੀ ਨੇ ਗੁਰੂ ਮਹਾਰਾਜ ਦੇ ਸਰੀਰ ਦੇ ਉੱਪਰ ਫੱਟ ਲਾਏ, ਪੱਥਰਾਂ ਨਾਲ ਸਰੀਰ ਨੂੰ ਬੰਨ੍ਹਿਆ, ਸਰੀਰ ਦੇ ਨਾਲ ਪੱਥਰ ਬੰਨ੍ਹ ਦਿੱਤੇ ਗਏ ਅਤੇ ਗੁਰੂ ਮਹਾਰਾਜ ਨੂੰ ਰਾਵੀ ਦੇ ਵਿੱਚ ਰੋੜ੍ਹ ਦਿੱਤਾ ਗਿਆ। ਜਿਸ ਜਗ੍ਹਾ ਸਮਾਧ ਬਣੀ ਹੋਈ ਹੈਗੀ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਬਣਿਆ ਹੋਇਆ, ਉਸ ਜਗ੍ਹਾ ਦੇ ਉੱਪਰ ਲਾਸਟ ਵਾਰੀ ਗੁਰੂ ਮਹਾਰਾਜ ਨੂੰ ਦੇਖਿਆ ਗਿਆ ਸੀ। ਉਸ ਤੋਂ ਬਾਅਦ ਉਹ ਬਾਹਰ ਕਦੇ ਨਹੀਂ ਆਏ। ਆਪਾਂ ਚੱਲਦੇ ਹਾਂ ਅੱਗੇ, ਮੈਂ ਤੁਹਾਨੂੰ ਉਹ ਖੂਹ ਵੀ ਦਿਖਾਉਣਾ, ਦਰਸ਼ਨ ਕਰਵਾਉਣਾ ਅਤੇ ਦੁਬਾਰਾ ਤੁਹਾਨੂੰ ਮੈਂ ਉਸ ਜਗ੍ਹਾ ਦੇ ਵੀ ਦਰਸ਼ਨ ਕਰਾਉਣਾ ਜਿਸ ਨੂੰ ਸ਼ਹੀਦੀ ਸਥਾਨ ਗੁਰੂ ਅਰਜਨ ਦੇਵ ਜੀ ਦਾ ਕਿਹਾ ਜਾਂਦਾ ਹੈ। ਆਓ ਚੱਲਦੇ ਹਾਂ।
ਇਹ ਤੁਸੀਂ ਹੁਣ ਦੇਖ ਰਹੇ ਹੋ ਹੇਠਾਂ ਜੋ ਨਜ਼ਰ ਆਇਆ ਉਹ ਪੁਰਾਤਨ ਖੂਹ ਹੈਗਾ, ਜਿਸ ਖੂਹ ਦੇ ਪਾਣੀ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣਾ ਆਖਰੀ ਵਾਰੀ ਇਸ਼ਨਾਨ ਕੀਤਾ ਸੀਗਾ। ਉਸ ਨੂੰ ਥੋੜ੍ਹਾ ਉੱਚਾ ਕਰਕੇ, ਉਸ ਦੀ ਮਣ ਨੂੰ ਥੋੜ੍ਹਾ ਹੋਰ ਉੱਚਾ ਕਰਕੇ ਉੱਪਰ ਤੱਕ ਲਿਆਂਦਾ ਗਿਆ ਅਤੇ ਉੱਪਰ ਜਾਲੀ ਲਗਾਈ ਹੋਈ ਹੈ। ਇੱਥੇ ਕੋਈ ਬੋਰਡ ਨਹੀਂ ਲੱਗਿਆ, ਇਸ ਲਈ ਲੋਕਾਂ ਨੂੰ ਪਤਾ ਨਹੀਂ ਹੈਗਾ। ਇਹਦੇ ਉੱਪਰ ਚੱਪਲਾਂ ਜੋੜੇ ਵਗੈਰਾ, ਕਛਹਿਰੇ ਸੁੱਕਣੇ ਵਗੈਰਾ ਸਭ ਕੁਛ ਇਸ ਤਰ੍ਹਾਂ ਹੀ ਕਰਦੇ ਨੇ ਲੋਕ। ਅਤੇ ਜਲਦੀ ਹੀ ਇੱਥੇ ਬੋਰਡ ਲੱਗ ਜਾਵੇਗਾ ਤਾਂ ਪਤਾ ਲੱਗਦਾ ਰਹੇਗਾ ਸੰਗਤ ਨੂੰ ਵੀ ਇੱਥੇ ਕੀ ਹੈਗਾ। ਦੁਬਾਰਾ ਦੇਖ ਲਓ, ਉਹ ਥੱਲੇ ਜੋ ਨਜ਼ਰ ਆ ਰਿਹਾ ਉਹ ਖੂਹ ਹੈਗਾ, ਪੁਰਾਤਨ ਖੂਹ, ਜਿਸ ਦੇ ਪਾਣੀ ਰਾਹੀਂ ਸ਼ਹੀਦੀ ਤੋਂ ਪਹਿਲਾਂ, ਸ਼ਹਾਦਤ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣਾ ਆਖਰੀ ਇਸ਼ਨਾਨ ਕੀਤਾ ਸੀਗਾ, ਜਦੋਂ ਉਹਨਾਂ ਦਾ ਸਰੀਰ ਛਾਲਿਆਂ ਨਾਲ ਭਰਿਆ ਹੋਇਆ ਸੀ। ਤਾਂ ਉਹਨਾਂ ਕਿਹਾ ਕਿ ਮੈਂ ਇਸ਼ਨਾਨ ਕਰਨਾ। ਉਹਨਾਂ ਨੂੰ ਇਸ ਖੂਹ ਦੇ ਕਿਨਾਰੇ ਲਿਆਂਦਾ ਗਿਆ ਤਾਂ ਇੱਥੇ ਇਸ਼ਨਾਨ ਕੀਤਾ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਚੰਦੂ ਨੇ ਉਹਨਾਂ ਦੇ ਸਰੀਰ ਦੇ ਨਾਲ ਪੱਥਰ ਬੰਨ੍ਹ ਕੇ ਅਤੇ ਉਹਨਾਂ ਦੇ ਸਰੀਰ ਦੇ ਉੱਪਰ ਫੱਟ ਲਾ ਕੇ ਉਹਨਾਂ ਨੂੰ ਰਾਵੀ ਦੇ ਵਿੱਚ ਛੱਡ ਦਿੱਤਾ ਸੀਗਾ ਅਤੇ ਉਹ ਜਿਸ ਜਗ੍ਹਾ ਸ਼ਹੀਦੀ ਅਸਥਾਨ ਬਣਿਆ ਹੋਇਆ ਉਸ ਜਗ੍ਹਾ ਜਾ ਕੇ ਉਹਨਾਂ ਨੇ ਆਖਰੀ ਚੁੱਭੀ ਮਾਰੀ ਅਤੇ ਮੁੜ ਕੇ ਕਦੇ ਬਾਹਰ ਨਹੀਂ ਆਏ। ਆਓ ਆਪਾਂ ਉਸ ਜਗ੍ਹਾ ਦੇ ਵੀ ਦੁਬਾਰਾ ਦਰਸ਼ਨ ਕਰ ਲਈਏ। ਹਾਂ ਜੀ, ਹਾਂ। ਇਸ ਖੂਹ ਤੋਂ ਆ ਦੇਖੋ ਸੰਗਤਾਂ ਦੇ ਪੈਣ ਦਾ ਉਸ ਜਗ੍ਹਾ 'ਤੇ ਇੰਤਜ਼ਾਮ ਕੀਤਾ ਗਿਆ ਹੈ। ਬੇਸਮੈਂਟ ਦੇ ਵਿੱਚ ਹੈ, ਜਿੱਥੇ ਉਹ ਖੂਹ ਹੈਗਾ ਉਹ ਬੇਸਮੈਂਟ ਹੈਗਾ ਬਿਲਡਿੰਗ ਦਾ, ਸ਼ਹੀਦੀ ਸਥਾਨ ਦਾ, ਅਤੇ ਉੱਪਰ ਜਾਣਾ ਪੈਂਦਾ ਬੇਸਮੈਂਟ 'ਚੋਂ ਨਿਕਲ ਕੇ। ਆਪਾਂ ਚੱਲਦੇ ਹਾਂ ਹੁਣ ਸ਼ਹੀਦੀ ਸਥਾਨ ਕੰਨੀ। ਸੰਗਤਾਂ ਤਿਆਰੀ ਕਰ ਰਹੀਆਂ ਨੇ ਕਿਉਂਕਿ ਅੱਜ 8 ਵਜੇ ਸਾਡੀ ਰਵਾਨਗੀ ਹੈ ਵਾਪਸ ਇੰਡੀਆ ਦੇ ਲਈ। ਲਓ ਜੀ, ਦਰਸ਼ਨ ਕਰੋ। ਬਹੁਤ ਪੁਰਾਣਾ ਇਹ ਸਥਾਨ ਬਣਿਆ ਹੋਇਆ ਹੈ। ਥੋੜ੍ਹਾ ਲਾਈਟ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਉਹ ਸ਼ਹੀਦੀ ਅਸਥਾਨ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਰੀਰ ਦੇ ਨਾਲ ਪੱਥਰ ਬੰਨ੍ਹ ਕੇ ਰਾਵੀ ਦੇ ਵਿੱਚ ਉਹਨਾਂ ਨੂੰ ਰੋੜ ਦਿੱਤਾ ਗਿਆ ਸੀਗਾ ਅਤੇ ਸਰੀਰ ਦੇ ਉੱਪਰ ਫੱਟ ਲਾਏ ਗਏ ਸਨ ਅਤੇ ਇਸ ਜਗ੍ਹਾ 'ਤੇ ਲਾਸਟ ਵਾਰੀ ਉਹਨਾਂ ਨੂੰ ਦੇਖਿਆ ਗਿਆ ਅਤੇ ਉਸ ਤੋਂ ਬਾਅਦ ਇਸ ਜਗ੍ਹਾ 'ਤੇ ਅਲੋਪ ਹੋ ਗਏ ਅਤੇ ਮੁੜ ਕੇ ਦੁਬਾਰਾ ਕਦੇ ਬਾਹਰ ਨਹੀਂ ਆਏ। ਇਹ ਸ਼ਹੀਦੀ ਸਥਾਨ ਹੈ। ਅਤੇ ਕੁਛ ਗੱਲਾਂ ਨੇ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਆਖਰੀ ਸਮੇਂ ਨਾਲ ਜਾਂ ਮਹਾਰਾਜਾ ਖੜਕ ਸਿੰਘ ਦੇ ਸਮੇਂ ਨਾਲ ਸੰਬੰਧਿਤ ਨੇ, ਇੱਕ ਦੋ ਗੱਲਾਂ ਉਹ ਵੀ ਆਪਾਂ ਸ਼ੇਅਰ ਕਰਦੇ ਹਾਂ। ਉੱਪਰ ਚੱਲਦੇ ਹਾਂ। ਇਸ ਗੱਲ ਨੂੰ ਸਮਝਣ ਦੇ ਲਈ ਆਪਾਂ ਨੂੰ ਉੱਪਰ ਜਾਣਾ ਪਵੇਗਾ ਦਰਬਾਰ ਸਾਹਿਬ ਕਨੀ, ਜਿੱਥੇ ਪ੍ਰਕਾਸ਼ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧ ਹੈ।
ਗੱਲ ਇਸ ਤਰ੍ਹਾਂ ਹੈਗੀ ਜੋ ਨਵੀਂ ਪਤਾ ਲੱਗੀ ਹੈ। ਪਹਿਲਾਂ ਮੈਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ, ਮਹਾਰਾਜਾ ਖੜਕ ਸਿੰਘ ਦੀ ਸਮਾਧ ਤੇ ਕੰਵਰ ਨੌ ਨਿਹਾਲ ਸਿੰਘ ਜੀ ਦੀ ਸਮਾਧ ਹੈ ਨਾ, ਉਹ ਆਪਾਂ ਨੇ ਦਰਸ਼ਨ ਪਹਿਲੇ ਦਿਨੇ ਕਰ ਲਏ ਸੀਗੇ।
ਖੜਗ ਕੇਤ ਮੈਂ
ਹੁਣ ਮੈਂ ਤੁਹਾਨੂੰ ਜੋ ਦੱਸਣ ਜਾ ਰਿਹਾ ਉਹ ਇਹ ਹੈ ਕਿ ਜਦੋਂ 1839 ਦੇ ਵਿੱਚ
ਠੌਰ ਮੋ
ਇਹ ਬਿਲਡਿੰਗ ਬਣਾਈ ਗਈ ਸੀ
ਦੁਸ਼ਟ ਦੋਖ ਤੇ
ਤਾਂ ਉਸ ਤੋਂ ਕੁਝ ਸਮੇਂ ਬਾਅਦ ਹੀ ਮਹਾਰਾਜਾ ਖੜਕ ਸਿੰਘ ਨੂੰ ਵੀ ਕਤਲ ਕਰ ਦਿੱਤਾ ਗਿਆ ਸੀਗਾ। ਇਹ ਜਗ੍ਹਾ ਹੇਠਲੀ ਜਗ੍ਹਾ ਤੋਂ 25 ਫੁੱਟ ਉੱਪਰ ਹੈ। ਇਸ ਜਗ੍ਹਾ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀ। ਤਾਂ ਕੀਤਾ ਗਿਆ ਸੀ ਇਸ ਜਗ੍ਹਾ ਦੇ ਉੱਪਰ ਸੰਸਕਾਰ ਕਿਉਂਕਿ ਲੋਕਾਂ ਨੂੰ, ਪੂਰੇ ਪੰਜਾਬ ਨੂੰ ਪਤਾ ਲੱਗੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਅੰਤਿਮ ਸੰਸਕਾਰ ਹੋ ਰਿਹਾ, ਉਹ ਹੁਣ ਨਹੀਂ ਰਹੇ। ਇੱਕ ਅਫਸੋਸ ਜਤਾਉਣ ਦੀ, ਵੱਡਾ ਹੌਂਕਾ ਦਿਖਾਉਣ ਦੀ, ਵੱਡਾ ਹੌਂਕਾ ਲੈਣ ਦੀ ਇਹ ਕੋਸ਼ਿਸ਼ ਸੀਗੀ ਕਿ ਮਹਾਰਾਜਾ ਖੜਕ ਸਿੰਘ ਨੇ ਆਪਣੇ ਪਿਤਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਅੰਤਿਮ ਸੰਸਕਾਰ ਉੱਚੀ ਜਗ੍ਹਾ ਦੇ ਉੱਪਰ ਕਰਵਾਇਆ ਅਤੇ ਫਿਰ ਉਸ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਦੀ ਉਸਾਰੀ ਮਹਾਰਾਜਾ ਖੜਕ ਸਿੰਘ ਦੁਆਰਾ ਕੀਤੀ ਗਈ ਸੀ। ਉਦੋਂ ਦੀ ਹੀ ਇਹ ਬਿਲਡਿੰਗ ਬਣੀ ਹੋਈ ਹੈ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ। ਜਿਸ ਮਹਾਰਾਜੇ ਨੇ ਆਪਣੇ ਪਿਤਾ ਦੀ ਸਮਾਧ ਦੇ ਉੱਪਰ ਇਹ ਗੁਰਦੁਆਰਾ ਬਣਾਇਆ ਸੀਗਾ, ਉਹਨੂੰ ਨਹੀਂ ਪਤਾ ਸੀਗਾ ਕਿ ਇਸੇ ਗੁਰਦੁਆਰੇ ਦੇ ਬੈਕ ਸਾਈਡ 'ਤੇ ਉਹਦੀ ਆਪਦੀ ਵੀ ਸਮਾਧ ਜਲਦੀ ਹੀ ਬਣਨ ਵਾਲੀ ਹੈ। ਹੁਣ ਆਪਾਂ ਦੇਖ ਕੇ ਆ ਦੁਬਾਰੇ ਮਹਾਰਾਜਾ ਖੜਕ ਸਿੰਘ ਦੀ ਸਮਾਧ ਕੰਨੀ ਚੱਲਦੇ ਹਾਂ।
ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤੁਧ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਨ ਕਰ ਧਾਰੀਆ।
ਜਦੋਂ ਇਹ 1839 ਦੇ ਵਿੱਚ ਇਹ ਬਿਲਡਿੰਗ ਬਣੀ ਤਾਂ ਉਸ ਵਕਤ ਮਹਾਰਾਜਾ ਖੜਕ ਸਿੰਘ ਜੀ ਜਿਉਂਦੇ ਸਨ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਧ ਕਰਮ ਪਾਇਆ, ਤੁਧ ਜਿਨ ਕਉ ਤੇ ਨਾਮ ਹਰਿ ਕੈ ਲਾਗੇ।
ਉਹਨਾਂ ਦੇ ਹੱਥੀਂ ਇਹ ਕਾਰਵਾਈ ਸਾਰੀ, ਇਹ ਜੋ ਬਿਲਡਿੰਗ ਦੀ ਉਸਾਰੀ ਹੈ, ਕੀਤੀ ਗਈ।
ਕਹੈ ਨਾਨਕ ਤਹ ਸੁਖ ਹੋਆ ਜਿਤ ਘਰ ਅਨਹਦ ਵਾਜੇ।
ਉਹਨਾਂ ਦਾ ਥੋੜ੍ਹੇ ਸਮੇਂ ਬਾਅਦ ਵਿੱਚ ਹੀ ਕਤਲ ਕਰ ਦਿੱਤਾ ਗਿਆ
ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ।
ਅਤੇ ਉਹਨਾਂ ਦੀ ਸਮਾਧ, ਜਿਵੇਂ ਆਪਾਂ ਪਹਿਲੇ ਦਿਨ ਦੇਖਣ ਆਏ ਸੀਗੇ, ਉਹਨਾਂ ਦੀ ਸਮਾਧ ਬਣੀ ਹੋਈ ਹੈ।
ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ।
ਮਹਾਰਾਜਾ ਖੜਕ ਸਿੰਘ ਤੋਂ ਥੋੜ੍ਹਾ ਸਮਾਂ ਬਾਅਦ ਹੀ ਕੁਛ ਗਿਣਵੇਂ ਚਿਣਵੇਂ ਦਿਨਾਂ ਦੇ ਵਿੱਚ ਹੀ ਕੰਵਲ ਨੌ ਨਿਹਾਲ ਸਿੰਘ ਵਾਲਾ ਉਹ ਕਾਂਡ ਹੋਇਆ ਜੋ ਆਪਾਂ ਨੇ ਗੱਲ ਕਰੀ ਹੈਗੀ।
ਏਕ ਨਾਮ ਹੋਣਹਾਰ
ਰੌਸ਼ਨ ਦਰਵਾਜ਼ਾ, ਮਨਹੂਸ ਦਰਵਾਜ਼ਾ, ਖੂਨੀ ਦਰਵਾਜ਼ਾ, ਜੋ ਮਰਜ਼ੀ ਕਹਿ ਲਓ ਉਹਨੂੰ, ਕਹਾਣੀ ਨਹੀਂ ਬਦਲਦੀ, ਕਹਾਣੀ ਉਹੀ ਰਹੂਗੀ। ਉਹਨਾਂ ਦੀ ਵੀ ਸਮਾਧੀ ਇਸ ਸਮਾਧੀ ਦੇ ਬੈਕ ਸਾਈਡ 'ਤੇ ਜੋ ਆਪਾਂ ਨੇ ਦੇਖਿਆ ਸੀਗਾ। ਤੁਸੀਂ ਹੋਰ ਜਾਣਕਾਰੀ ਲੈਣੀ ਹੈ, ਦੁਬਾਰਾ ਦੇਖਣੀ ਹੈ ਪੂਰੀ ਵੀਡੀਓ, ਤਾਂ ਤੁਸੀਂ ਮੇਰੀ ਪਹਿਲੀ ਵੀਡੀਓ ਦੇਖ ਸਕਦੇ ਹੋ ਜਿਹਦੇ ਵਿੱਚ ਇਹ ਸਾਰਾ ਦਿਖਾਇਆ ਗਿਆ। 1839 ਦੇ ਵਿੱਚ ਬਣੀ ਹੋਈ ਇਹ ਬਿਲਡਿੰਗ ਮਹਾਰਾਜਾ ਖੜਕ ਸਿੰਘ ਦੁਆਰਾ ਬਣਾਈ ਗਈ ਸੀ
ਇੱਕ ਭਰਮ ਭੂਲੇ ਫਿਰੈ ਦਹਿ ਦਿਸ,
ਅਤੇ ਉਸ ਰੋਸ਼ਨ ਦਰਵਾਜ਼ੇ ਦੇ ਉੱਪਰ ਉੱਥੇ ਸਿੱਖ ਰਾਜ ਦਾ ਅੰਤ ਹੋਇਆ ਅਤੇ
ਮਨ ਭਇਆ ਭਾਣਾ ਭਾਵੇ। ਕਹੈ ਨਾਨਕ ਦੇਹ ਪਿਆਰੇ
ਸਾਰਾ ਰਾਜ ਡੋਗਰਿਆਂ ਦੇ ਹੱਥ ਵਿੱਚ ਚਲਾ ਗਿਆ
ਆਵੋ ਸਿੱਖ ਆਵੋ ਸੰਤ ਪਿਆਰਿਓ, ਕਰੈ
ਤੇ ਪੰਜਾਬ ਹਮੇਸ਼ਾ ਦੇ ਲਈ ਅਨਾਥ ਹੋ ਗਿਆ।
ਫਿਲਹਾਲ ਇੰਨਾ ਹੀ, ਹੁਣ ਸੰਗਤਾਂ ਦੀ ਤਿਆਰੀ ਹੋ ਗਈ, ਜਦੋਂ ਚੱਲਾਂਗੇ ਆਪਾਂ ਤਾਂ ਆਪਾਂ ਤੁਹਾਨੂੰ ਹੋਰ ਜਾਣਕਾਰੀ ਵੀ ਦੇਵਾਂਗੇ। ਉਹ ਜੋ ਤੁਸੀਂ ਸਾਹਮਣੇ ਜੋ ਦੇਖ ਰਹੇ ਹੋ ਉਹ ਹੈ ਮੀਨਾਰ ਪਾਕਿਸਤਾਨ।
ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ
ਮੀਨਾਰੇ ਪਾਕਿਸਤਾਨ ਦੀ ਨੀਂਹ ਉਸ ਦਿਨ ਰੱਖੀ ਗਈ ਸੀ, ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ, ਜਿਸ ਦਿਨ ਪਾਕਿਸਤਾਨ ਬਣਿਆ ਸੀਗਾ ਉਸੇ ਦਿਨ ਪਾਕਿਸਤਾਨ ਦੀ ਨੀਂਹ ਰੱਖੀ ਗਈ ਤੇ ਉਸੇ ਦਿਨ ਇਸ ਮੀਨਾਰ ਦੀ ਵੀ ਨੀਂਹ ਰੱਖੀ ਗਈ ਸੀ।
ਮਾਇਆ ਤਾਂ ਮੋਹਣੀ
ਇਸ ਦੇ ਲਈ ਜੋ ਇੱਟਾਂ ਸਨ ਮੀਨਾਰ ਦੀਆਂ ਉਹ ਬਹਾਵਲਪੁਰ ਦੇ ਇਲਾਕੇ 'ਚੋਂ ਆਈਆਂ ਸਨ ਅਤੇ ਬਹਾਵਲਪੁਰ ਤੋਂ ਹੀ ਫੌਜ ਆਈ ਸੀ ਜੋ ਇਹਨਾਂ ਇੱਟਾਂ ਨੂੰ ਲੈ ਕੇ ਆਈ ਸੀ। ਹੱਥੋਂ ਹੱਥੀ ਇਹ ਇੱਟਾਂ ਇੱਥੇ ਪਹੁੰਚੀਆਂ ਸਨ ਅਤੇ ਗਿਣਵੇਂ ਚਿਣਵੇਂ ਦਿਨਾਂ ਦੇ ਵਿੱਚ ਇਸ ਮੀਨਾਰੇ ਪਾਕਿਸਤਾਨ ਦੀ ਉਸਾਰੀ ਕੀਤੀ ਗਈ ਸੀ।
ਐਸਾ ਕੰਮ
ਕੱਲ੍ਹ ਜਿਵੇਂ ਅਸੀਂ ਮਾਰਕੀਟ ਦੇ ਵਿੱਚ ਦੇਖਿਆ ਨਾ, ਸਾਨੂੰ 4500 ਰੁਪਏ ਦਾ ਸੂਟ ਬੋਲਿਆ, ਬਾਅਦ 'ਚ ਉਹੀ ਸੂਟ 1500 ਰੁਪਏ 'ਤੇ ਆ ਗਿਆ। ਇੰਨਾ ਇੰਨਾ ਫਰਕ ਪੈ ਜਾਂਦਾ। ਅਤੇ ਬਾਕੀ ਜਿਵੇਂ ਆਟੋ ਵਾਲੇ ਨੇ, ਆਟੋ ਤੁਸੀਂ ਕਰਕੇ ਕਿਸੇ ਪਾਸੇ ਦਰਸ਼ਨ ਕਰਨ ਜਾਣਾ ਤਾਂ ਜਿਸ ਇੱਕ ਆਟੋ ਨੇ ਸਾਤੋਂ 3000 ਰੁਪਈਆ ਮੰਗਿਆ ਅਤੇ ਉਹੀ ਆਟੋ ਅਸੀਂ ਕਰਕੇ ਲੈ ਕੇ ਗਏ ਆਂਗੇ ਰੁਪਈਏ 1300 ਰੁਪਏ ਦੇ ਵਿੱਚ, ਜਦੋਂ ਲਾਹੌਰ ਦੇ ਬਾਕੀ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਗਏ ਆਂਗੇ। ਪਰ ਜਦੋਂ ਵੀ ਤੁਸੀਂ ਆਟੋ ਕਰਨਾ ਤਾਂ ਉਹਦੇ ਨਾਲ ਇਹ ਗੱਲ ਖੋਲ੍ਹ ਲੈਣੀ ਹੈ, ਚਾਹੇ ਰਿਕਾਰਡ ਕਰ ਲਓ, ਕੁਛ ਕਰ ਲਓ, ਵੀ ਇੱਥੇ ਇੱਥੇ ਅਸੀਂ ਨੇ ਜਾਣਾ, ਕਿਉਂਕਿ ਤੁਸੀਂ ਉਹਨੂੰ ਕਹੋਗੇ ਕਿ ਸਾਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਾ ਲਿਆ ਸਾਰੇ ਗੁਰਦੁਆਰਿਆਂ ਦੇ, ਉਹ ਤੁਹਾਨੂੰ ਲੈ ਜਾਊਗਾ, ਗੇੜਾ ਦਵਾ ਕੇ ਸੜਕਾਂ ਦੇ ਉੱਪਰ ਵਾਪਸ ਕਰਾ ਦੂਗਾ, 2 ਜਾਂ 3 ਗੁਰਦੁਆਰੇ ਤੁਹਾਨੂੰ ਵੱਧ ਤੋਂ ਵੱਧ 5 ਦਿਖਾ ਦੂਗਾ, ਹੈ ਨਾ। ਪਰ ਹੋਰ ਬਹੁਤ ਚੀਜ਼ਾਂ ਨੇ ਦੇਖਣ ਵਾਲੀਆਂ ਜਿਹੜੀਆਂ ਕਿ ਮਿਸ ਹੋ ਜਾਂਦੀਆਂ ਨੇ, ਜਿਵੇਂ ਲਾਲ ਖੂਹ ਹੈਗਾ, ਉੱਥੇ ਹਰੇਕ ਆਟੋ ਵਾਲਾ ਜਾਂਦਾ ਨਹੀਂ ਕਿਉਂਕਿ ਉਹ ਗਲੀਆਂ ਭੀੜੀਆਂ ਨੇ, ਆਟੋ ਜਾਂਦਾ ਨਹੀਂ ਹੈਗਾ, ਤੁਹਾਨੂੰ ਤੁਰ ਕੇ ਜਾਣਾ ਪਊਗਾ ਅਤੇ ਇਸ ਗੱਲੋਂ ਵੀ ਆਪਣਾ ਉਹ ਮਿਸ ਹੋ ਜਾਂਦਾ ਹੈ। ਜਿੱਦੇ ਲਾਹੌਰ ਤੁਸੀਂ ਆ ਗਏ, ਮੰਨ ਲਓ ਰਾਤ ਨੂੰ ਤੁਸੀਂ ਆਉਂਦੇ ਤਾਂ ਤੜਕੇ ਤੋਂ ਹੀ ਦੇਖਣਾ ਸ਼ੁਰੂ ਕਰੋ। ਤੁਹਾਡੇ ਲਈ 2 ਜਾਂ 3 ਦਿਨ ਹੁੰਦੇ ਨੇ। ਜੇ ਆਪਾਂ ਕਹਾਂਗੇ ਲਾਸਟ ਦਿਨ ਅਸੀਂ ਦੇਖਾਂਗੇ ਤਾਂ ਲਾਸਟ ਦਿਨ ਆਪਾਂ ਦੇਖ ਨਹੀਂ ਸਕਦੇ ਸਾਰਾ ਕੁਛ, ਇੱਕ ਦਿਨ ਦੇ ਵਿੱਚ ਕਵਰ ਨਹੀਂ ਹੁੰਦਾ। ਲਾਹੌਰ ਦੀਆਂ ਗਲੀਆਂ ਭੀੜੀਆਂ ਹੋਣ ਕਰਕੇ ਤੁਰ ਕੇ ਵੀ ਬਹੁਤ ਦੂਰ ਤੱਕ ਜਾਣਾ ਪੈਂਦਾ। ਤਾਂ ਪਹਿਲੇ ਦਿਨ ਤੁਸੀਂ ਇੱਕ ਏਰੀਆ ਕਵਰ ਕਰ ਲਓ, ਜਿਵੇਂ ਇਹ ਲਾਲ ਖੂਹ ਹੋ ਗਿਆ, ਚੰਦੂ ਦੀ ਹਵੇਲੀ ਵਾਲਾ ਹੋ ਗਿਆ, ਜਾਂ ਹੋ ਗਿਆ ਆਪਣਾ ਛੱਜੂ ਦਾ ਚਵਾਰਾ ਵਗੈਰਾ ਹੋ ਗਿਆ, ਇਸ ਤਰ੍ਹਾਂ ਜੋ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਨਾ, ਰੇਲਵੇ ਸਟੇਸ਼ਨ ਹੋ ਗਿਆ, ਸਭ ਉਹ ਨੈਕਸਟ ਡੇ 'ਤੇ ਰੱਖ ਲਓ। ਦੇਖਣ ਵਾਲੀਆਂ ਚੀਜ਼ਾਂ ਨੇ। ਇਤਿਹਾਸਕ ਰੇਲਵੇ ਸਟੇਸ਼ਨ ਹੈ ਜੋ ਕਿ ਉਸ ਸਮੇਂ ਹੱਲਿਆਂ ਵੇਲੇ ਜਿਸ ਤਰ੍ਹਾਂ ਸੀਗਾ ਉਸੇ ਤਰ੍ਹਾਂ ਹੀ ਰੱਖਿਆ ਗਿਆ ਉਸ ਨੂੰ। ਚਲੋ ਫਿਲਹਾਲ ਇੰਨਾ ਹੀ। ਹੁਣ ਸੰਗਤਾਂ ਦੀ ਤਿਆਰੀ ਬਿਆਰੀ ਚੱਲ ਰਹੀ ਹੈ, 8 ਵਜੇ ਨੂੰ ਰਵਾਨਾ ਹੋਣਾ ਅਤੇ ਆਪਾਂ ਵੀ ਕੋਈ ਤਿਆਰੀ ਬਿਆਰੀ ਕਰ ਲਈਏ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਦੇ ਹਾਂ। ਤੁਹਾਨੂੰ ਉਰੋਂ ਵਿਦਾਇਗੀ ਸੈਰੀਮਨੀ ਜੋ ਵੀ ਪ੍ਰੋਗਰਾਮ ਹੋਊਗਾ ਸੰਗਤਾਂ ਦੀ ਵਿਦਾਇਗੀ ਦਾ, ਉਹ ਸਾਰਾ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਜੀ।
ਤਾ ਕੀ ਕੀਜੀਐ ਜੋ ਅਨਹੋਣੀ ਹੋਏ।
ਇਹੋ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ। ਦੋਹਰਾ।
ਮੇਘ ਰਾਗ ਪੁੱਤਰਨ ਕੇ ਨਾਮਾ, ਖਸਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ 18 10। ਖਸਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਹੁਣ ਬੇਨਤੀ ਕਰਾਂਗਾ ਜਨਰਲ ਸਕੱਤਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਸਤਵੰਤ ਕੌਰ ਜੀ ਹੋਰਾਂ ਨੂੰ ਕਿ ਉਹ ਸਟੇਜ ਤੇ ਆਉਣ ਅਤੇ ਸੰਗਤਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਆਪਣੇ ਵਿਚਾਰ ਸਾਂਝੇ ਕਰਨ।
ਨਵੰਬਰ 1780 ਗੁਜਰਾਂਵਾਲਾ ਵਿੱਚ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾ ਸਿੰਘ ਘਰ ਜੰਮੇ ਪੰਜਾਬ ਦੇ ਇਸ ਮਹਾਨਾਇਕ ਮਹਾਰਾਜਾ ਰਣਜੀਤ ਸਿੰਘ ਨੇ ਤਲਵਾਰਬਾਜ਼ੀ, ਘੋੜਸਵਾਰੀ, ਯੁੱਧ ਕਲਾਵਾਂ ਸਿੱਖੀਆਂ। ਉਹਨਾਂ ਨੇ ਕਿਸੇ ਕੌਮ ਦੇ ਲੋਕਾਂ ਨੂੰ ਦਬਾਇਆ ਨਹੀਂ, ਨਾ ਹੀ ਤੰਗ ਕੀਤਾ। ਜੇ ਉਸ ਦੀ ਕੌਮ ਦੇ ਵਿੱਚ ਹਰੀ ਸਿੰਘ ਨਲੂਆ ਵਰਗੇ ਬਹਾਦਰ ਸਿੱਖ ਸਨ ਤੇ ਨਾਲ ਹੀ ਉਸ ਦੀ ਸਰਕਾਰ ਵਿੱਚ ਫਕੀਰ ਅਜ਼ੀਜ਼ੁਦੀਨ ਵਰਗੇ ਵੱਡੇ ਮੁਸਲਮਾਨ ਮਿਨਿਸਟਰ ਵੀ ਸਨ। ਉਸ ਦੇ ਦਰਬਾਰ ਵਿੱਚ ਦੀਵਾਨ ਮੁਹਕਮ ਚੰਦ ਵਰਗੇ ਸੂਝਵਾਨ ਹਿੰਦੂ ਵੀ ਸਨ, ਜਿਹੜੇ ਉਸ ਦੇ ਦਰਬਾਰ ਨੂੰ ਚਾਰ ਚੰਦ ਲਾਉਂਦੇ ਸਨ। ਤੇ ਆਉਣ ਵਾਲੇ ਸਮੇਂ 'ਚ ਉਮੀਦ ਹੈ ਕਿ ਇਸੇ ਸ਼ਹਿਰ ਤੋਂ ਸਾਨੂੰ ਹੋਰ ਵੀ ਖੁਸ਼ਖਬਰੀਆਂ ਮਿਲਣਗੀਆਂ ਤੇ ਸਾਡਾ ਖਾਲਸਾ ਰਾਜ ਫਿਰ ਤੋਂ ਕਾਇਮ ਹੋਏਗਾ। ਤੇ ਬਹੁਤ ਗਲਤੀਆਂ ਹੋਈਆਂ, ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਅਸਥਾਨ ਤੇ ਸਵਾਭਿਮਾਨ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਜੁੜ ਮਿਲ ਬੈਠੀ ਸੰਗਤ ਜੀ, ਫਤਿਹ ਦੀ ਪ੍ਰਵਾਨਗੀ ਬਖਸ਼ੋ।
ਆਹ ਕੀ ਕਰਨ ਨੂੰ ਖੜਾ ਹੋ ਗਿਆ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੀ ਥੋੜ੍ਹੀ ਦੇਰ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਭੋਗ ਪਾਏ ਗਏ।
ਅਖੰਡ ਪਾਠ ਸਾਹਿਬ ਜੀ ਦੇ, ਜਿਹਦੇ ਵਾਸਤੇ ਤੁਸੀਂ 72 ਸਾਲ ਅਰਦਾਸਾਂ ਕਰਦੇ ਰਹੇ, 4 ਕਿਲੋਮੀਟਰ ਦੂਰ ਖੜ੍ਹੇ ਹੋ ਕੇ ਅਰਦਾਸਾਂ ਕਰਦੇ ਸੋ। ਤੁਸੀਂ ਭੇਟਾ ਪਾਉਂਦੇ ਸੋ ਇਹ ਸੋਚ ਕੇ ਕਿ ਸਾਡੀ ਭੇਟਾ kartarpursahib ਪਹੁੰਚ ਗਈ। ਇੱਕ ਭੇਟਾ ਤਾਂ ਪਹੁੰਚ ਜਾਂਦੀ ਸੀ। ਅਕਾਲ ਪੁਰਖ ਸਾਹਿਬ ਵੀ ਤੁਹਾਡੀ ਜਿਹੜੀ ਆ ਉਸ ਨੂੰ ਪ੍ਰਵਾਨ, ਅਰਦਾਸ ਨੂੰ ਪ੍ਰਵਾਨ ਕਰਦੇ ਸਨ, ਲੇਕਿਨ ਖੜੇ ਤੁਸੀਂ ਇੰਡੀਆ ਦੀ ਸਰਹੱਦ ਤੇ ਹੁੰਦੇ ਸੋ। ਸੋ ਅਰਦਾਸਾਂ ਕਰਦੇ ਸੋ, ਸੰਗਰਾਂਦ ਦੇ ਸੰਗਰਾਂਦ ਉੱਥੇ ਸੰਗਤਾਂ ਪੁੱਜਦੀਆਂ ਸਨ। ਦਾਸ ਨੂੰ ਬਹੁਤ ਦਫਾ ਮੌਕਾ ਮਿਲਿਆ ਕਿ ਜ਼ੀਰੋ ਲਾਈਨ ਤੇ ਖੜ੍ਹੇ ਹੋ ਕੇ ਦੇਖਦੇ ਸਾਂ ਕਿ ਸੰਗਤਾਂ ਸਾਹਮਣੇ ਖੜੀਆਂ ਅਰਦਾਸਾਂ ਕਰ ਰਹੀਆਂ, ਨਤਮਸਤਕ ਹੋ ਰਹੀਆਂ, ਲੇਕਿਨ ਇਸ ਪਾਸੇ ਨਹੀਂ ਸੀ ਆਉਂਦੀਆਂ। ਗੁਰੂ ਪਾਤਸ਼ਾਹ ਨੇ ਤੁਹਾਡੀ ਅਰਦਾਸ ਪ੍ਰਵਾਨ ਕੀਤੀ ਔਰ ਪਾਕਿਸਤਾਨ ਸਰਕਾਰ ਨੇ ਦਿਲ ਵੱਡਾ ਕੀਤਾ। ਗੁਰੂ ਪਾਤਸ਼ਾਹ ਦਾ ਉਹ ਸਥਾਨ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੇ 18 ਸਾਲ ਬਿਤਾਏ, ਉਹ ਖੋਲ੍ਹਿਆ ਤਾਂ ਕਿ ਸੰਗਤਾਂ ਆ ਸਕਣ। ਨਾ ਸਿਰਫ ਖੋਲ੍ਹਿਆ ਬਲਕਿ ਪਾਕਿਸਤਾਨ ਸਰਕਾਰ ਨੇ ਕਿਹਾ ਅਸੀਂ 5000 ਯਾਤਰੂਆਂ ਵਾਸਤੇ ਇੰਤਜ਼ਾਮ ਕਰ ਰਹੇ ਹਾਂ। ਔਰ ਤੁਸੀਂ ਫਿਰ ਉੱਥੇ ਗਏ, ਜਾ ਕੇ ਦੇਖਿਆ ਕਿਸ ਤਰੀਕੇ ਨਾਲ kartarpursahib ਦੇ ਇੰਤਜ਼ਾਮ ਕੀਤੇ ਗਏ। ਤੁਸੀਂ ਆਪਣੀਆਂ ਅੱਖਾਂ ਦੇ ਨਾਲ ਉੱਥੇ ਲੰਗਰ ਹਾਲ ਦੇਖਿਆ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਉੱਥੇ ਬਣੇ ਹੋਏ ਰੂਮਸ ਦੇਖੇ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ। ਓ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ। ਜਿਸਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਜਿਸਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਓ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ। ਓ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ। ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈ। ਓ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਆਵੇ।
ਦਾਸ ਹਮਾਰੀ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇ। ਆਪ ਜੀ ਦੇ ਲਾਡਲੇ ਗੁਰਸਿੱਖ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ 185ਵੀਂ ਬਰਸ਼ੀ ਨੂੰ ਮਨਾਉਣ ਵਾਸਤੇ ਬੇਅੰਤ ਸੰਗਤਾਂ ਭਾਰਤ ਦੇਸ਼ ਤੋਂ ਅਤੇ ਹੋਰ ਦੂਰ ਦੁਰੇਡੇ ਤੋਂ ਆਪ ਜੀ ਦੇ ਪਵਿੱਤਰ ਦਰ ਦੀਆਂ ਹਾਜ਼ਰੀਆਂ ਭਰੀਆਂ ਹਨ, ਯਥਾ ਸ਼ਕਤ ਭੇਟਾਵਾਂ ਅਰਪਣ ਕਰ ਰਹੀਆਂ ਹਨ। ਤਿੰਨਾਂ ਦੀਆਂ ਅਰਦਾਸਾਂ ਬੇਨਤੀਆਂ ਦਰ ਪ੍ਰਵਾਨ ਕਰਨੀਆਂ ਦਰ ਤੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਧੰਨ ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ। ਕਾਰਜ ਸਫਲ ਹਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। 4 ਨੰਬਰ ਵਾਲਿਆਂ ਨੂੰ ਹਾਕ ਪੈ ਗਈ, 4 ਨੰਬਰ ਵਾਲੀਆਂ ਸਵਾਰੀਆਂ ਚੱਲੀਆਂ ਨੇ ਬੱਸ ਕਨੀ। ਹੁਣ ਸਮਾਨ ਆਪਣਾ ਲੱਦ ਲਿਆ ਪਿੱਛੇ ਅੱਗੇ ਸਾਰਾ। ਇਹ ਥੱਲੇ ਡਿੱਕੀ ਬਣੀ ਹੋਈ ਹੁੰਦੀ ਹੈ, ਇੱਥੇ ਆਪਾਂ ਆਪਦਾ ਸਮਾਨ ਭਰ ਸਕਦੇ ਹਾਂ। ਮਾਤਾ ਬੈਗ ਰੱਖੋ, ਅੱਗੇ ਚਲੋ, ਬੈਗ ਰੱਖੋ, ਬੈਗ ਰੱਖੋ ਜੀ, ਚਲੋ ਬੈਗ ਥੱਲੇ ਰੱਖੋ, ਆਪਦੀ ਆਪਦੀ ਸੀਟ ਤੇ ਜਾ ਕੇ ਚੜ੍ਹ ਜਾਓ, ਕਾਹਲੀ ਕਰਨ ਦੀ ਲੋੜ ਨਹੀਂ। ਸਾਰੇ ਆ ਗਏ ਆ, ਬਸ 3 ਨੰਬਰ ਵਗੈਰਾ ਸਾਰੀ ਤਿਆਰ ਖੜੀ ਆ ਭਰ ਕੇ। 1 2 3 ਤਿਆਰ ਹੋ ਗਈਆਂ, 4 ਨੰਬਰ ਦੀ ਵਾਰੀ ਹੈ। ਹੁਣ ਹੈ ਵਾਪਸੀ ਆਪਣੇ ਦੇਸ਼ ਨੂੰ।
ਸਤਿ ਸ੍ਰੀ ਅਕਾਲ ਜੀ। harika traveller channel ਵੱਲੋਂ ਉਹਨਾਂ ਸਭ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਇਸ ਯਾਤਰਾ ਦੇ ਵਿੱਚ ਪੂਰੀ ਮਦਦ ਕੀਤੀ। ਭਾਰਤ ਸਰਕਾਰ ਦਾ ਧੰਨਵਾਦ, ਪਾਕਿਸਤਾਨ ਸਰਕਾਰ ਦਾ ਧੰਨਵਾਦ, ਦੋਵੇਂ ਸਾਈਡਾਂ ਦੇ ਪੰਜਾਬ ਸਰਕਾਰਾਂ ਦਾ ਧੰਨਵਾਦ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਜਣਾ ਮਿੱਤਰਾਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਿਛੜੇ ਹੋਏ ਗੁਰੂ ਧਾਮਾਂ ਦੇ ਦਰਸ਼ਨਾਂ ਦਾ ਮੌਕਾ ਸਾਨੂੰ ਦਿੱਤਾ। ਜਥੇ ਦੇ ਨਾਲ ਯਾਤਰਾ 'ਤੇ ਜਾ ਕੇ ਬਹੁਤ ਆਨੰਦ ਆਇਆ, ਬਹੁਤ ਵਧੀਆ ਯਾਤਰਾ ਹੋਈ। ਜੋ ਵੀ ਸੱਜਣ ਮਿੱਤਰ ਯਾਤਰਾ 'ਤੇ ਜਾਣਾ ਚਾਹੁੰਦੇ ਨੇ ਤਾਂ ਉਹ ਸਾਡੀ ਵੀਡੀਓ ਜੋ ਇਸੇ ਸੀਰੀਜ਼ ਦੀ ਪਹਿਲੀ ਵੀਡੀਓ ਤੋਂ ਲੈ ਕੇ ਲਾਸਟ ਤੱਕ ਸਾਰੀਆਂ ਦੇਖ ਲਓ, ਤੁਹਾਨੂੰ ਪੂਰੀ ਨੌਲੇਜ ਆ ਜਾਏਗੀ ਕਿਸ ਤਰ੍ਹਾਂ ਤੁਸੀਂ ਇਸ ਯਾਤਰਾ ਦੇ ਭਾਗੀ ਬਣ ਸਕਦੇ ਹੋ। ਜਿਨ੍ਹਾਂ ਸਿਕਿਉਰਿਟੀ ਗਾਰਡ ਵੀਰਾਂ ਨੇ, ਬੱਸ ਡਰਾਈਵਰਾਂ ਨੇ, ਬੱਸ ਕੰਡਕਟਰਾਂ ਨੇ ਜਾਂ ਹੋਰ ਵੀ ਜੋ ਸਾਡੀ ਇਸ ਯਾਤਰਾ ਦੇ ਵਿੱਚ ਸਾਡੇ ਸਹਾਈ ਹੋਏ, ਉਹਨਾਂ ਸਭ ਦਾ ਦਿਲੋਂ ਧੰਨਵਾਦ। ਧੰਨਵਾਦ ਉਹਨਾਂ ਪਿਆਰੇ ਲੋਕਾਂ ਦਾ, ਪਾਕਿਸਤਾਨ ਦੇ ਵੀਰਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਸਤਿਕਾਰ ਅਤੇ ਪਿਆਰ ਬਖਸ਼ਿਸ਼ ਕੀਤਾ। ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਕੇ ਪੂਰਾ ਯਾਤਰਾ ਦਾ ਆਨੰਦ ਘਰੇ ਬੈਠੇ ਲਿਆ। ਇਸੇ ਤਰ੍ਹਾਂ ਚੈਨਲ ਦੇ ਨਾਲ ਜੁੜੇ ਰਹਿਣਾ ਜੀ। harika traveller channel ਆਪ ਜੀ ਦਾ ਧੰਨਵਾਦੀ ਹੈ।